ਤੁਸੀਂ ਦੇਖ ਰਹੇ ਹੋ 24 Punjab News. ਮੌੜ ਵਿੱਚ ਗੰਦੇ ਸੀਵਰੇਜ ਪਾਣੀ ਦੀ ਸਮੱਸਿਆ ਨੂੰ ਲੈ ਕੇ ਠੋਸ ਹੱਲ ਨਾ ਹੋਣਾ ਇੱਕ ਆਪਣੇ ਆਪ 'ਚ ਸਵਾਲ ਪੈਦਾ ਹੁੰਦਾ ਹੈ। ਆਗੂ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਨੂੰ ਮੰਗਾਂ ਲੈ ਕੇ ਭੁੱਖ ਹੜਤਾਲ ਤੇ ਹਨ। ਉੱਥੇ ਹੁਣ ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ ਦੇ ਪ੍ਰਧਾਨ, ਹਲਕਾ ਮੌੜ ਦੇ ਸੀਨੀਅਰ ਆਗੂ ਮਨਜਿੰਦਰ ਸਿੰਘ ਸੇਖੋਂ ਨੇ ਮੌੜ ਦੇ ਸੀਵਰੇਜ ਗੰਦੇ ਪਾਣੀ, ਜੋ ਕਿ ਗੰਭੀਰ ਬਿਮਾਰੀਆਂ ਦਾ ਰੂਪ ਧਾਰਨ ਕਰ ਚੁੱਕਾ ਹੈ, ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਬਿਮਾਰੀ ਦੇ ਕਾਰਨ 24 ਫਰਵਰੀ ਤੋਂ ਭੁੱਖ ਹੜਤਾਲ ਤੇ ਬੈਠਣ ਦਾ ਐਲਾਨ ਕੀਤਾ ਹੈ। ਜੇਕਰ ਸਰਕਾਰ ਨੇ ਜਲ ਸੀਵਰੇਜ ਬੋਰਡ ਦੇ ਅਧਿਕਾਰੀ ਸ਼ਹਿਰ ਅੰਦਰ ਸੀਵਰੇਜ ਦੀ ਸਮੱਸਿਆ ਦਾ ਕੋਈ ਹੱਲ ਨਾ ਕੀਤਾ, ਤਾਂ ਆਉਣ ਵਾਲੇ ਦਿਨਾਂ 'ਚ ਉਹ ਭੁੱਖ ਹੜਤਾਲ ਤੇ ਬੈਠ ਜਾਣਗੇ। ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਰੇਸ਼ਾਨੀਆਂ ਦਾ ਸਬਬ ਬਣਦਾ ਜਾ ਰਿਹਾ ਗਲੀਆਂ, ਸੜਕਾਂ ਤੇ ਬਾਜ਼ਾਰਾਂ 'ਚ ਭਰੇ ਹੋਏ ਪਾਣੀ, ਗੰਦੇ ਪਾਣੀ ਵਿੱਚ ਲੰਘਣਾ ਅਤੇ ਫੈਲ ਰਹੀ ਬਦਬੂ ਫੈਲ ਕਾਰਨ ਬੱਚੇ, ਬਜ਼ੁਰਗ ਅਤੇ ਔਰਤਾਂ ਨੂੰ ਲਗਾਤਾਰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ ਅਤੇ ਸੜਕ ਦੇ ਛੱਪੜ ਬਦਲ ਗਏ ਹਨ। ਹਾਲਾਤ ਇਹੋ ਜਿਹੇ ਹਨ ਕਿ ਲੋਕਾਂ ਨੂੰ ਆਪਣੇ ਘਰਾਂ ਤੱਕ ਸੀਮਿਤ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ।
ਜਿਹੜੇ ਤੁਸੀਂ ਮਨ ਕੱਲ੍ਹ ਮਰਨ ਵਰਤ ਰੱਖ ਰਹੇ ਹੋ, ਵਰਤ ਰੱਖ ਰਹੇ ਹੋ ਮੌੜ ਮੰਡੀ ਵਿਖੇ, ਉਹਦੇ ਬਾਰੇ ਕੀ ਕਹਿਣਾ?
ਇਹ ਜਿਸ ਤਰ੍ਹਾਂ ਪਿਛਲੀ ਵਾਰੀ ਮੈਂ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਸੀ ਕਿ ਮੇਰੇ ਵੱਲੋਂ ਸਰਕਾਰ ਨੂੰ ਬੇਨਤੀ ਕੀਤੀ ਗਈ ਸੀ, ਸਾਡੀ ਜਿਹੜੀ ਇਹ ਚੱਲ ਰਹੀ ਮੌੜ ਮੰਡੀ ਦੀ ਸੀਵਰੇਜ ਦੀ ਸਮੱਸਿਆ, ਇਹਨੂੰ ਕਿਸੇ ਹੱਲ 'ਤੇ ਕੀਤਾ ਜਾਵੇ। ਇਹਦੇ ਲਈ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵੀ PIL ਪਾਈ ਸੀ, ਪਰ ਸਰਕਾਰ ਦੀ ਕਾਰਗੁਜ਼ਾਰੀਆਂ ਨੂੰ ਦੇਖਦੇ ਹੋਏ ਪਿਛਲੇ ਐਲਾਨ ਦੇ ਮੁਤਾਬਿਕ ਕੱਲ੍ਹ ਤੋਂ ਮੇਰੇ ਵੱਲੋਂ ਭੁੱਖ ਹੜਤਾਲ ਜੋ ਹੈ ਮੌੜ ਮੰਡੀ ਵਿਖੇ ਸ਼ੁਰੂ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਦੀ ਜਾਨ ਮਾਲ ਅਤੇ ਉਹਨਾਂ ਦੀ ਸਿਹਤ ਨਾਲ ਜੋ ਖਿਲਵਾੜ ਹੋ ਰਿਹਾ, ਉਹਨਾਂ ਦੇ ਵਪਾਰ ਵਿਵਸਾਏ ਜੋ ਡਿਸਟਰਬ ਹੋ ਰਹੇ ਨੇ, ਉਹਦੇ ਵਾਸਤੇ ਕੁੰਭਕਰਨੀ ਸੁੱਤੀ ਹੋਈ ਨੀਂਦ ਵਿੱਚੋਂ ਸਰਕਾਰ ਨੂੰ ਜਗਾਇਆ ਜਾ ਸਕੇ।
ਤੁਸੀਂ ਰਿਟ ਰੁੱਟ ਵੀ ਪਾਈ ਹੈ ਹਾਈ ਕੋਰਟ 'ਚ?
ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, ਜਿਸ ਦੀ ਤਰੀਕ 3 ਮਾਰਚ 2025 ਅਗਲਾ ਸੋਮਵਾਰ ਹੈ।
ਤੁਹਾਡਾ ਸੰਘਰਸ਼ ਜੇ ਨਾ ਮੰਨਿਆ ਗਿਆ, ਫਿਰ ਅਗਲਾ ਕੀ ਹੈ ਜੀ?
ਲੋਕਾਂ ਦੇ ਸਹਿਯੋਗ ਨਾਲ ਇਸੇ ਸੰਘਰਸ਼ ਨੂੰ ਇਸ ਤਰ੍ਹਾਂ ਜਾਰੀ ਰੱਖਿਆ ਜਾਊਗਾ, ਕਿਉਂਕਿ ਇਹ ਜੋ ਸਾਡਾ ਮੌਲਿਕ ਅਧਿਕਾਰ ਹੈ, ਅਸੀਂ ਕੋਈ ਖੈਰਾਤ ਨਹੀਂ ਸਰਕਾਰ ਤੋਂ ਮੰਗ ਰਹੇ, ਅਸੀਂ ਆਪਦੇ ਹੱਕਾਂ ਲਈ ਸੰਘਰਸ਼ ਕਰ ਰਹੇ ਹਾਂ ਤੇ ਸੰਘਰਸ਼ ਨੂੰ ਹੋਰ ਵੱਡੇ ਲੈਵਲ 'ਤੇ ਤਿੱਖਾ ਕੀਤਾ ਜਾਊਗਾ।
ਮੇਰਾ ਨਾਮ ਜਤਿੰਦਰ ਸ਼ਰਮਾ ਜੀ, ਮੈਂ ਮੌੜ ਮੰਡੀ ਲੋਕਲ ਨਿਵਾਸੀ ਹਾਂ। ਇੱਥੇ ਸਾਡੀ ਜਿਹੜੀ ਸੀਵਰੇਜ ਦੀ ਸਮੱਸਿਆ ਆ ਰਹੀ ਹੈ, ਪਿਛਲੇ ਲਗਭਗ 2 ਸਾਲਾਂ ਤੋਂ ਸਮੱਸਿਆ ਸੀਵਰੇਜ ਚੱਲ ਰਹੀ ਹੈ। ਸਾਡੇ ਮੌੜ ਜਿੰਨੀਆਂ ਵੀ ਕੋਈ ਐਂਟਰੀਆਂ ਨੇ, ਮੰਨ ਲਓ ਮੌੜ ਐਂਟਰ ਹੋਣ ਵਾਸਤੇ, ਸਾਰੀਆਂ ਬਲੋਕ ਨੇ। ਉਹਦੇ ਵਿੱਚ ਸਭ ਤੋਂ ਮੇਨ ਐਂਟਰੀ ਮੰਨ ਕੇ ਚੱਲੋ ਵੀ ਆਪਣਾ ਨੈਸ਼ਨਲ ਹਾਈਵੇ ਬਣਿਆ ਹੋਇਆ ਆਪਣੇ ਇੱਥੇ ਬ੍ਰਿਜ ਦੇ ਨਾਲ, ਇੱਕ ਸਾਈਡ ਬੰਦ ਕਰ ਰੱਖੀ ਹੈ ਲੋਕਲ ਬੰਦੇ ਨੇ ਬੰਨ੍ਹ ਲਾ ਕੇ। ਮੰਨ ਲਓ ਪਿਛਲੇ 6 ਸਾਲ, 6 ਕੁ ਮਹੀਨੇ ਹੋ ਗਏ ਹੋਣਗੇ ਉਸ ਗੱਲ ਨੂੰ, ਪਰ ਪ੍ਰਸ਼ਾਸਨ ਦੇ ਉੱਥੇ ਕੋਈ ਧਿਆਨ ਨਹੀਂ। ਉੱਥੇ ਦੋ ਜਾਂ ਤਿੰਨ ਵਾਰ ਐਕਸੀਡੈਂਟ ਵੀ ਹੋ ਗਏ, ਦੋ ਬੰਦਿਆਂ ਦੀ ਡੈਥ ਵੀ ਹੋ ਗਈ ਉੱਥੇ, ਪਰ ਸਾਡਾ ਪ੍ਰਸ਼ਾਸਨ ਇੱਥੇ ਕੋਈ ਧਿਆਨ ਨਹੀਂ ਦੇ ਰਿਹਾ, ਨਾ ਸਾਡੇ MLA ਸਾਹਿਬ, ਨਾ ਕੋਈ ਲੋਕਲ ਪ੍ਰਸ਼ਾਸਨ, ਨਾ ਕੋਈ ਨਗਰ ਕੌਂਸਲ ਦੇ ਬੰਦੇ, ਕੋਈ ਧਿਆਨ ਨਹੀਂ ਦੇ ਰਹੇ। ਮੌੜ ਵਿੱਚ ਅੱਜ ਅਸੀਂ ਐਂਟਰੀ ਕਰਨੀ ਹੋਵੇ, ਸਾਨੂੰ ਮੰਨ ਕੇ ਚੱਲੋ ਕੋਈ ਵੀ ਐਂਟਰੀ ਨਹੀਂ ਮਿਲਦੀ ਜਿਹਦੇ ਪਾਣੀ ਨਾ ਹੋਵੇ। ਸਾਰੀਆਂ ਐਂਟਰੀਆਂ ਬਲੋਕ ਨੇ, ਪਰ ਨਗਰ ਕੌਂਸਲ ਇੱਥੇ ਦੇ ਕਿਸੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ ਇਸ ਗੱਲ 'ਤੇ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਸਾਡੀ ਪ੍ਰਸ਼ਾਸਨ ਤੋਂ ਇਹੀ ਹੈ ਜੀ, ਬਸ ਮੰਡੀ ਦੀਆਂ ਮੇਨ ਐਂਟਰੀਆਂ ਕੋਈ ਨਾ ਕੋਈ ਰਸਤੇ ਤਾਂ ਉਹ ਚੱਲਦੇ ਕੀਤੀਆਂ ਜਾਣ, ਦੋ ਚਾਰ ਰਸਤੇ ਜਿਹੜੇ ਮੇਨ ਨੇ। ਜਿਹੜਾ ਮੇਨ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ, ਹਰਿਮੰਦਰ ਸਾਹਿਬ ਨੂੰ, ਆਪਣਾ ਇੱਥੇ ਤਖਤ ਸਾਹਿਬ ਜਾਂਦਾ ਤਲਵੰਡੀ ਨੂੰ, ਉਹ ਰਸਤਾ ਵੀ ਮੰਨ ਕੇ ਚੱਲੋ ਵੀ ਇੱਕ ਪਾਸੋਂ ਬਲੋਕ ਹੈ ਇਕੱਲੇ ਪਾਣੀ ਕਰਕੇ। ਉਹ ਰਸਤਾ ਮੰਨ ਕੇ ਚੱਲੋ ਪਿਛਲੇ ਇੱਕ ਸਾਲ ਤੋਂ ਬਲੋਕ ਕਰ ਰੱਖਿਆ ਹੈਗਾ ਇਕੱਲੇ ਪਾਣੀ ਪਾਣੀ ਨੇ।